ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rana TV ਚੈਨਲ ਤੇ। ਉਹ ਮਿੱਤਰੋ, ਆਪਣੇ ਪਿੰਡ ਸੁਖਾਨੰਦ ਦੇ ਵਿੱਚ juice bar, Brar juice bar ਖੁੱਲ ਚੁੱਕਿਆ ਬਈ। ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਮਿਲੂਗੀ ਬਾਈ ਕੋਲੇ, ਤੇ ਬਾਕੀ ਆਪਾਂ ਬਾਈ ਤੋਂ ਪੁੱਛ ਲੈਨੇ ਆ ਵੀ ਬਾਈ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲੇ ਅਵੇਲੇਬਲ ਹੁੰਦੀ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ। ਅੰਗਰੇਜ਼ ਸਿੰਘ।
ਠੀਕ ਆ ਵੀਰੇ, ਤੇ ਕੀ ਕੀ ਵੈਰਾਈਟੀਆਂ ਵੀਰੇ ਆਪਣੇ ਕੋਲੇ ਹੁੰਦੀਆਂ?
ਆਪਣੇ ਕੋਲ ਜੀ ਵੇਰਕਾ ਦੀ ਲੱਸੀ ਹੋ ਗਈ ਵਧੀਆ ਕੁਆਲਿਟੀ, ਦਹੀਂ ਹੋ ਗਈ, ਖੀਰ ਹੁੰਦੀ ਹੈ ਜੀ ਠੰਡੀ।
ਠੀਕ ਹੈ। ਹਾਂਜੀ, ਠੀਕ ਆ।
ਹਾਂਜੀ ਹਾਂਜੀ, ਕੁਆਲਿਟੀ ਵਧੀਆ ਕੁਆਲਿਟੀ ਦਾ ਮਾਲ ਹੁੰਦਾ ਜੀ ਆਪਣੇ ਕੋਲ।
ਬਹੁਤ ਹੀ ਵਧੀਆ ਠੰਡੀ ਖੀਰ ਆ।
ਠੀਕ ਹੈ ਜੀ, ਠੀਕ ਆ।
ਬਨਾਨਾ ਸ਼ੇਕ ਹੁੰਦੇ ਵਧੀਆ ਕੇਲੇ ਜੀ, ਤੁਸੀਂ ਵੇਖ ਸਕਦੇ ਆ, ਵਧੀਆ ਫਰੈਸ਼ ਮਾਲ ਹੁੰਦਾ ਆਪਣੇ ਕੋਲ।
ਠੀਕ ਹੈ ਜੀ, ਠੀਕ ਆ। ਠੀਕ ਆ, ਠੀਕ ਹੈ, ਠੀਕ ਆ।
ਤੇ ਬਾਕੀ ਇਹ ਆਪਣੀ ਗੰਨੇ ਵਾਲੀ ਮਸ਼ੀਨ ਹੈ ਜੀ।
ਤੇ ਆਹ ਗੰਨੇ ਵਾਲੀ ਹੈ ਜੀ, ਗੰਨੇ ਵਾਲੀ ਮਸ਼ੀਨ, ਠੀਕ ਆ।
ਹਾਂਜੀ, ਬਿਨਾਂ ਬਰਫ਼ ਤੋਂ ਠੰਡਾ ਜੂਸ ਬਣਾਉਣਾ ਬਣਾਉਣਾ ਜੀ ਆਪਾਂ, ਕੋਈ ਬਰਫ਼ ਨਹੀਂ ਪਾਉਂਦੇ।
ਲਓ ਮਿੱਤਰੋ, ਠੀਕ ਆ, ਠੀਕ ਆ, ਬਿਨਾਂ ਬਰਫ਼ ਤੋਂ ਯਾਨੀ ਕਿ।
ਹਾਂਜੀ, ਧੋ ਕੇ ਗੰਨਾ ਲਾਇਆ ਹੁੰਦਾ ਫਰੀਜ਼ਰ ਦੇ ਵਿੱਚ।
ਠੀਕ ਹੈ, ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਮਿੱਤਰੋ, ਗੰਨੇ ਵਾਲੀ ਮਸ਼ੀਨ ਵੀ ਆ ਗਈ।
ਸਾਰੇ ਲੋਕ ਠੰਡੇ
ਬਿਨਾਂ ਬਰਫ਼ ਬੁਰਫ ਤੋਂ ਬਾਈਆਂ ਦਾ ਹੀ ਵਧੀਆ ਸ਼ੁੱਧ ਆਪਾਂ ਨੂੰ ਗੰਨੇ ਦਾ ਜੂਸ ਮਿਲਿਆ ਕਰੂਗਾ ਬਾਈ ਇੱਥੇ। ਬਾਕੀ ਹੋਰ ਬਨਾਕਸ ਬਈ ਸਾਰਾ ਕੁਝ ਮਿਲੂਗਾ। ਬਾਕੀ ਵੇਰਕਾ ਦੀ ਵੈਰਾਈਟੀ ਵੀ ਬਈ ਆਪ ਤੁਹਾਨੂੰ ਸਾਰੀ ਇੱਥੇ ਅਵੇਲੇਬਲ ਮਿਲੂਗੀ। ਲੱਸੀ ਤੇ ਆ ਤੁਸੀਂ ਮਿੱਠੀ ਲੱਸੀ ਵੀ ਆਖਿਆ ਕਿ
ਦਹੀਂ
ਮਿੱਠੀ ਲੱਸੀ ਵੀ ਹੁੰਦੀ, ਮਿੱਠੀ ਵੀ ਹੈ, ਦਹੀਂ।
ਉਹ ਮਿੱਠੀ ਲੱਸੀ ਵੀ ਮਿਲੂਗੀ, ਦਹੀਂ ਵੀ ਮਿਲੂਗਾ ਬਾਈ, ਖੀਰ, ਆਹ ਖੀਰ ਆ, ਆਹ ਖੀਰ ਆ ਨਾ ਬਾਈ, ਆਹ ਖੀਰ ਮਿਲੂਗੀ ਬਾਈ।
ਹਾਂਜੀ, ਖੀਰ ਆਈ ਠੰਡੀ।
ਤੇ ਦੱਸਦੀਆਂ ਜੇ ਬਾਕੀ ਆਪਣਾ ਐਡਰੈਸ ਦੱਸ ਦੀ ਦੁਕਾਨ ਦਾ ਵੀ ਕਿੱਥੇ ਜੇ।
ਤੋੜ ਕੇ
ਆਪਣੀ ਦੁਕਾਨ ਜੀ ਚੀਦੇ ਵਾਲੇ ਅੱਡੇ ਤੇ ਸਟੇਟ ਬੈਂਕ ਦੇ ਸਾਹਮਣੇ, ਐਸ ਬੀ ਆਈ ਬੈਂਕ ਦੇ ਸਾਹਮਣੇ, ਚੀਦੇ ਵਾਲੇ ਜਸਵੰਤ ਦੀਆਂ ਦੁਕਾਨਾਂ ਦੇ ਵਿੱਚ।
ਠੀਕ ਆ, ਠੀਕ ਆ ਵੀਰੇ, ਠੀਕ ਆ।
ਹਾਂਜੀ,
ਲਓ ਮਿੱਤਰੋ, ਇੱਥੋਂ ਸੁਖਾਨੰਦ ਤੁਹਾਨੂੰ ਭਗਤੇ ਜਾਣ ਦੀ ਕੋਈ ਲੋੜ ਨਹੀਂ ਗੀ। ਚੀਦਾ, ਠੱਠੀ, ਬਾਂਦਰ, ਸੁਖਾਨੰਦ, ਸਾਰੇ ਭਰਾ ਇੱਥੇ ਆ ਕੇ ਵਧੀਆ ਕੁਆਲਿਟੀ ਦਾ ਬਈ ਜੂਸ ਆ ਭਰਾ ਦਾ।
ਜੂਸ ਪੀ ਲਓ।
ਤੇ ਬਾਕੀ ਤੁਸੀਂ ਇੱਥੇ ਆ ਕੇ ਚੈੱਕ ਕਰਿਓ ਮਸ਼ੀਨ, ਬਾਕੀ ਤੁਸੀਂ ਆਪ ਇੱਥੇ ਆ ਕੇ ਜੂਸ ਚੈੱਕ ਕਰਕੇ ਪੀ ਕੇ ਦੇਖਿਓ, ਵਧੀਆ ਕੁਆਲਿਟੀ ਦਾ
ਮਸ਼ੀਨ ਚੱਲਦੀ ਵਿਖਾ ਦਿੰਦੇ ਆਪਾਂ,
ਆਹ ਦੇਖੋ, ਮੇਰਾ ਵੀ ਲਾ
ਬਾਈ ਬਣਾਉਂਦੇ ਆ। ਤੇ ਬਾਕੀ
ਧੋ ਕੇ ਫਰੈਸ਼
ਦੇ।
ਆ ਬਾਈਆਂ ਦਾ ਵੀ ਆਪਾਂ ਤੁਹਾਨੂੰ ਜੂਸ ਵੀ ਚਲਾ ਕੇ ਦਿਖਾ ਦਿੰਨੇ ਆ ਮਸ਼ੀਨ।
ਗੰਨਾ ਲਾਇਆ ਜੀ ਆਪਾਂ। ਹਾਂਜੀ,
ਵਧੀਆ ਕੁਆਲਿਟੀ ਦਾ, ਬਿਨਾਂ ਬਰਫ਼ ਬੁਰਫ ਤੋਂ ਬਾਈ, ਜਿਵੇਂ ਤੁਸੀਂ ਕਹੋਗੇ ਬਾਈ ਉਸ ਤਰ੍ਹਾਂ ਤਿਆਰ ਕਰ ਦਿੰਦੇ ਆ।
ਮੇਰੇ ਵੀ ਪਾ ਦੇ।
ਲਓ ਮਿੱਤਰੋ, ਆ ਆ ਕੇ ਚੱਲਿਆ ਬਾਈ ਜੂਸ ਵਧੀਆ ਕੁਆਲਿਟੀ ਦਾ ਬਾਈ ਬਣ ਕੇ।
ਕੋਈ ਬਰਫ਼ ਨਹੀਂ ਪਾਉਣੀ ਜੀ, ਠੰਡਾ ਜੂਸ ਹੋਊ।
ਠੀਕ ਆ, ਕੋਈ ਬਰਫ਼ ਨਹੀਂ ਬਾਈਆਂ ਦਾ ਵੀ ਪਾਉਣੀ। ਤੇ ਬਾਕੀ ਵੀ ਤੁਸੀਂ ਆ ਕੇ ਟੇਸਟ ਕਰਿਓ ਜੂਸ ਦਾ।
ਗਲਾਸ ਕਿੰਨੇ ਦਾ ਬਾਈ ਇਹ?
ਤੇ ਮਿੱਤਰੋ, ਗਲਾਸ ਹੋ ਗਿਆ ਬਾਈ ਜੂਸ ਦਾ ਤਿਆਰ,
ਵੀਹ ਰੁਪਏ ਦਾ ਇੱਕੇ ਵਾਰੀ ਗੰਨਾ ਪਾਉਣਾ ਜੀ।
ਦੇਖੋ ਬਾਈ, ਸਿਰ ਤਾਜ਼ਾ ਜੂਸ ਆ।
ਤੇ ਤਾਜ਼ਾ ਜੂਸ ਬਾਈ ਤੁਰੰਤ ਮਿਲੂਗਾ ਸਾਨੂੰ।
ਕੁਆਲਿਟੀ ਵੇਖੋ ਜੀ, ਪੀ ਕੇ ਚੈੱਕ ਕਰ ਸਕਦੇ ਹੋ।
ਕੀ
ਤੇ ਬਾਕੀ ਬਾ ਕੁਆਲਿਟੀ ਵਧੀਆ ਬਾਈ।
ਮੈਂ ਨੀ ਪਾਉਂਦਾ, ਤੂੰ ਪੀ
ਤੇ ਜੂਸ ਆਪਾਂ
ਆ ਪੀ ਕੇ।
ਲੈ ਬਾਈ ਪ੍ਰਦੀਪ ਤੇ ਜੂਸ ਪੀਣ ਲੱਗਿਆ ਬਾਈ, ਤੇ ਬਾਕੀ ਪੀ ਕੇ ਵੇਂਦਾ ਬਾਈ ਜਮਾ ਓਕੇ ਬਾਈ।
ਬਾਕੀ ਚੈੱਕ ਕਰਕੇ ਦੇਖ ਲੈਨੇ ਆਪਾਂ ਜੂਸ। ਵਧੀਆ ਕੁਆਲਿਟੀ ਆ ਬਾਈ, ਪੂਰੀ ਜਮਾਂ ਸਿਰਾ ਕੁਆਲਿਟੀ ਆ।
ਹਾਂ, ਪਹਿਲਾਂ ਹੀ ਦੱਸ ਕੇ ਹਟਿਆ ਬਾਈ, ਬਾਕੀ ਸਕਦੇ ਆ ਇੱਥੋਂ। ਤੇ ਬਾਕੀ ਆਹ ਜੂਸ ਆ ਬਾਈ, ਮਿਕਸ ਜੂਸ। ਤੇ ਬਾਕੀ ਆਹ ਦੇ ਲਓ ਬਾਈ।
ਬਾਕੀ ਬਈ ਤੁਸੀਂ ਆਪ ਆ ਗਏ।
ਤੇ ਇਹ ਭਰਾ ਤੋਂ ਵੀ ਮੈਂ ਕਹਿ ਕੇ ਪਵਾਈ ਆ, ਮੈਂ ਕਿਹਾ ਬਾਈ ਦਾ ਆਪਾਂ ਵੱਧ ਤੋਂ ਵੱਧ ਕੰਮ ਚਲਵਾਉਣਾ ਬਾਈ ਦਾ। ਲੈ ਬਾਈ।
ਇੱਕ ਮੇਰਾ ਭਰਾ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਵੀ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਭਰਾ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ ਰਾਖਾ।